ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਹੋਏ ਸੜਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਸਾਥੀ ਅਤੇ ਹੋਰਨਾਂ ਨੌਜਵਾਨਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮੋਟਰਸਾਈਕਲ ਤੇ ਜਲੰਧਰ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਸਾਹਮਣੇ ਤੋਂ ਆ ਰਹੀ ਕਾਰ ਨਾਲ ਟੱਕਰ ਹੋ ਗਈ, ਜਿਸ ਨਾਲ ਮੋਟਰਸਾਈਕਲ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਦੱਸਿਆ ਹੈ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਨਮਦੀਪ ਸੱਲਣ ਪੁੱਤਰ ਮੱਖਣ ਰਾਮ ਵਾਸੀ ਜੰਡਿਆਲੀ ਵਜੋਂ ਹੋਈ ਹੈ।
ਸਵੇਰੇ ਮੈਨੂੰ ਇਹਦਾ ਫੋਨ ਆਇਆ ਸੀਗਾ, ਮੇਰਾ ਭਰਾ ਹੀ ਲੱਗਦਾ ਆ, ਤੇ ਕਹਿੰਦੇ ਸੀਗੇ ਵੀ ਰਾਜਾ ਸਾਹਿਬ ਮੱਥਾ ਟੇਕਣ ਆਉਣਾ।
ਹੂੰ ਹੂੰ
ਅਸੀਂ ਰਾਜਾ ਸਾਹਿਬ ਮੱਥਾ ਟੇਕ ਕੇ ਆਏ ਆ। ਆਹ ਮੇਰੇ ਵਾਲੇ ਮੋਟਰਸਾਈਕਲ ਤੇ ਮੱਥਾ ਟੇਕ ਕੇ ਆਏ ਅਸੀਂ।
ਹੂੰ।
ਤੇ ਬਾਅਦ ਨਹੀਂ ਮੈਨੂੰ ਇਹਨੇ ਘਰ ਡਰੋਪ ਕਰ ਦਿੱਤਾ। ਬਾਅਦ ਨਹੀਂ ਇਹ ਮੈਨੂੰ ਛੱਡ ਕੇ, ਘਰ ਛੱਡ ਕੇ ਮੈਨੂੰ ਚਲਾ ਗਿਆ ਤੇ ਘਰੋਂ ਵਾਪਸ ਗਿਆ, ਮੇਰੇ ਕੋਲੋਂ ਫੇਰ ਹੋ ਕੇ ਗਿਆ, ਫੇਰ ਹੋ ਕੇ ਗਿਆ, ਫੇਰ ਇਹ ਚਲ ਗਿਆ। ਕਹਿੰਦਾ ਮੈਂ ਕਰੇਨ ਆਪਣੀ ਕੋਲ ਚੱਲਾਂ।
ਨਾਂ ਇਹਦਾ ਕੀ ਹੈ, ਕਿੱਥੇ ਦਾ ਰਹਿਣ ਵਾਲਾ ਕੋਈ?
ਨਾਮ ਭਾਜੀ ਉੱਦਾਂ ਨਾਮੂ ਮੈਨੂੰ ਪਤਾ ਆ, ਸ਼ੁਰੂ ਤੋਂ ਮੈਂ ਨਾਮੂ ਹੀ ਜਾਣਦਾ ਆ।
ਹਾਂਜੀ। ਅਤੇ ਰਹਿੰਦਾ ਕਿੱਥੇ ਹੈ?
ਮੇਲੀ ਇਹਨੇ ਦੱਸਿਆ ਸੀਗਾ, ਮੇਲੀ ਇੱਥੇ ਹੀ ਆਪਣੇ ਆ।
ਹੈਂ ਜੀ? ਅੱਛਾ ਜੀ, ਹਾਂਜੀ ਹਾਂਜੀ।
ਤੇ ਕਰੇਨ ਮੈਂ ਇਹ ਵੀ ਕਰੇਨ ਚਲਾਉਂਦਾ, ਮੈਂ ਵੀ ਕਰੇਨ ਹੀ ਚਲਾਉਂਦਾ ਆ। ਮੈਂ ਬਿਜਲੀ ਵਾਲੇ ਨਾਲ ਨਹੀਂ, ਐਕਸੀਡੈਂਟ ਦਾ ਭਾਜੀ ਮੈਨੂੰ ਕਾਲ ਆਈ ਸੀਗੀ, ਕਿਉਂਕਿ ਪਹਿਲਾ ਨੰਬਰ ਮੇਰਾ ਸੀਗਾ ਨਾ, ਮੈਨੂੰ ਮਿਲ ਕੇ ਗਿਆ ਸੀਗਾ।
ਅਤੇ ਹੋਇਆ ਇਹ ਕਿੱਦਾਂ ਐਕਸੀਡੈਂਟ, ਕੋਈ ਪਤਾ ਨਹੀਂ ਲੱਗਾ? ਠੀਕ ਹੈ ਜੀ। ਇਹ ਹੋਇਆ ਕਿੱਥੇ ਐਕਸੀਡੈਂਟ?
ਖਲਵਾੜਾ ਬਾਈਪਾਸ ਹੀ ਹੋਇਆ ਇਹਦਾ ਐਕਸੀਡੈਂਟ, ਮੈਨੂੰ ਕਾਲ ਆਈ ਸੀਗੀ। ਇੱਥੇ
ਅਤੇ ਜਿਹੜਾ ਹੁਣ ਇਹਨੂੰ ਮਰੀਜ਼ ਕਿੱਥੇ ਲੈ ਕੇ ਗਏ ਆ?
ਸਿਵਲ ਹਸਪੀਟਲ ਕਹਿੰਦੇ ਸੀਗੇ ਲੈ ਕੇ ਗਏ।
ਕੰਡੀਸ਼ਨ ਕਿੱਦਾਂ, ਠੀਕ ਆ?
ਕੰਡੀਸ਼ਨ ਹੁਣ ਪਤਾ ਲੱਗਾ ਭਾਜੀ ਵੀ ਡੈਥ ਹੋ ਚੁੱਕੀ ਆ ਮੁੰਡੇ ਦੀ।
ਮੈਂ ਆਪਣੇ ਭਰਾ ਨਾਲ ਜੀ ਪਿੰਡੋਂ ਸ਼ਹਿਰ ਫਗਵਾੜੇ ਕੋਈ ਜ਼ਰੂਰੀ ਕੰਮ ਚੱਲਿਆ ਸੀਗਾ ਅਤੇ ਬਾਈਪਾਸ 'ਤੇ ਅਸੀਂ ਆ ਕੇ ਦੇਖਿਆ ਖਲਵਾੜਾ ਵਾਲੇ ਖਲਵਾੜਾ ਕੱਟ 'ਤੇ ਇੱਕ ਐਕਸੀਡੈਂਟ ਹੋਇਆ ਸੀ। ਜਿਹੜੀ ਮੁੰਡਾ ਮੋਟਰਸਾਈਕਲ 'ਤੇ ਆ ਰਿਹਾ ਸੀ ਵੀ ਜਲੰਧਰ ਸਾਈਡ ਤੋਂ ਲਿੰਕ ਰੋਡ 'ਤੇ, ਅਤੇ ਗੱਡੀ ਆ ਰਹੀ ਸੀ ਬੰਗਿਆਂ ਸਾਈਡ ਤੋਂ ਇਟਿਓਸ ਗੱਡੀ, ਇਹ ਮੁੰਡਾ ਪਲਸਰ 'ਤੇ ਸੀਗਾ, ਆਹਮੋ ਸਾਹਮਣੇ ਵੱਜੇ ਅਤੇ ਮੁੰਡੇ ਨੂੰ ਉੱਥੋਂ ਅਸੀਂ ਚੱਕ ਕੇ ਆਪਣੀ ਕਾਰ ਦੇ ਵਿੱਚ ਫਿਰ ਸਿਵਲ ਹੋਸਪਿਟਲ ਲੈ ਕੇ ਆਏ ਹਾਂ ਅਤੇ ਇੱਥੋਂ ਉਹਨਾਂ ਨੇ ਡਾਕਟਰ ਸਾਹਿਬ ਨੇ ਦੱਸਿਆ ਕਿ ਉਹ ਜਿਹੜੇ ਉਹਦੀ ਡੈਥ ਹੋ ਚੁੱਕੀ ਹੈ।
ਡੈਥ ਹੋ ਗਈ ਆ।
ਹਾਂਜੀ।
ਅਤੇ ਇਹਦੇ ਇਤਲਾਹ ਕੀਤੀ ਇਹਦੇ ਪਿੰਡ ਵਾਲਿਆਂ ਨੂੰ?
ਹਾਂਜੀ, ਮੈਂ ਇਹਦੇ ਆਧਾਰ ਕਾਰਡ ਤੋਂ ਦੇਖਿਆ ਜੀ, ਜੰਡਿਆਲੀ ਪਿੰਡ ਦਾ ਵਾ।
ਕਿੱਥੇ ਦਾ ਕੋਈ ਪਤਾ ਚੱਲਿਆ? ਹਾਂਜੀ।
ਅਤੇ ਮੁੰਡੇ ਦਾ ਉੱਥੇ ਜੰਡਿਆਲੀ ਮੇਰੇ ਨਾਲ ਇੱਕ ਫਰੈਂਡ ਹੈਗਾ ਮੇਰਾ ਦੋਸਤ, ਉਹਨੂੰ ਮੈਂ ਫੋਨ ਕੀਤਾ, ਉਹ ਕਹਿੰਦੇ ਇਹਦੇ ਘਰਦਿਆਂ ਨੂੰ ਮੈਂ ਲੈ ਨਮਦੀਪ।
ਕੋਈ ਨਾਮ ਵਗੈਰਾ ਹੈ ਇਹਦੇ ਮੁੰਡੇ ਦਾ? ਨਮਦੀਪ।
ਨਮਦੀਪ ਸੱਲਣ, ਨਮਦੀਪ ਸੱਲਣ।
ਨਮਦੀਪ ਸਿੰਘ।
ਹਾਂਜੀ।
ਅਤੇ ਇਹਦੇ ਫਾਦਰ ਦਾ ਕੁਛ ਪਤਾ ਨਾਮ ਵਗੈਰਾ?
ਸਨ ਆਫ ਮੱਖਣ ਰਾਮ।
ਪੱਕਾ ਨਾਮ, ਠੀਕ ਹੈ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਹੈ ਕਿ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਨੂੰ ਮ੍ਰਿਤਕ ਹਾਲਤ ਵਿੱਚ ਹੀ ਹਸਪਤਾਲ ਲਿਆਂਦਾ ਗਿਆ ਸੀ, ਜਿੱਥੇ ਕਿ ਉਹਨਾਂ ਮ੍ਰਿਤਕ ਦੇਹ ਨੂੰ ਮੁਰਦਾ ਘਰ ਵਿਖੇ ਰਖਵਾ ਕੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਯਸ਼ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
4:30 ਵਜੇ ਕਰੀਬ ਨਮਦੀਪ ਸਲਾਨ ਸਨ of Makhan Ram, 28 ਸਾਲ ਦੇ ਸੀਗੇ, ਉਹਨਾਂ ਨੂੰ ਬ੍ਰੌਡ ਡੈਡ ਆਏ ਸੀਗੇ ਤੇ ਸਿਵਲ ਹਸਪਤਾਲ ਦੇ ਵਿੱਚ, ਤੇ ਜਦੋਂ ਆਏ ਤਾਂ ਉਹਨਾਂ ਦੀ ਪਲਸ ਸੈਚੂਰੇਸ਼ਨ ਕੁਛ ਨਹੀਂ ਸੀ ਤੇ ECG ਤੇ ਵੀ ਫਲੈਟ ਲਾਈਨ ਸੀ ਤੇ ਉਹਨਾਂ ਨੂੰ 4:20 ਤੇ ਆਪਾਂ ਡਿਕਲੇਅਰ ਕਰ ਦਿੱਤਾ। ਹਾਂਜੀ, ਪੁਲਿਸ ਸੂਚਨਾ ਦੇ।